ਨੀ ਮੈਂ ਚਾਦਰ ਕੱਢਦੀ ਨੀ ਦਿਨ ਤੋਂ ਪਾਵਾਂ। 10 ਕਿਲੋਮੀਟਰ ਰਾਹ ਸੀ, ਇੰਨੇ ਜੀ ਅੱਧਾ ਘੰਟਾ ਲੱਗ ਗਿਆ, ਮੂਹਰੋਂ ਹਵਾ ਚੱਲਦੀ। ਚੱਲ ਕੇ ਸਰਪਾਈ ਦਿੰਦੇ ਆ। ਇਹ ਕਿਵੇਂ ਅੱਜ ਬਾਹਰ ਹੀ ਮੁੰਡਾ। ਉਹ ਤੇਰੀ ਪਾਣੀ ਤਾਂ ਬਹੁਤ ਸੁੱਤਾ ਹੀ ਪਿਆ। ਉੱਠ।
ਹਾਂ, ਕਿਹੜਾ?
ਸੁੱਤਾ ਹੀ ਪਿਆ।
ਉਹ ਲੈ ਚੀਚਾ ਮੇਰਾ ਵੱਡਾ ਬਾਈ।
ਹੋਰ ਬਾਈ?
ਕਿਵੇਂ ਬਾਈ?
ਵਧੀਆ ਵਧੀਆ।
ਤੂੰ ਕਦੋਂ ਆਇਆ ਬਾਈ?
ਹੁਣੇ ਹੀ ਆਇਆ ਅਜੇ।
ਠੀਕ ਆ।
ਸਾਰਾ ਠੀਕ ਹੈ। ਕਿੱਧਰ ਗਿਆ ਥੋੜਾ ਸ਼ੋਰ ਜਾ ਜਾਇਆ ਹੀ ਨਹੀਂ, ਨਾਲ ਚਾਹ ਪਾਣੀ ਮੰਗਾ।
ਫਿਰਦਾ ਨਾ ਇੱਥੇ ਭਰਾਵਾ, ਮੰਡੀਰ ਨਾ ਫਿਰਦਾ ਸੀ, ਸੁਬਾਹ ਹੁਣ ਆਇਆ ਉਹ ਜਾਂਦਾ ਘਰੇ।
ਮੰਗਾ ਖਾਂ ਚਾਹ ਪਾਣੀ।
ਭਾਲਦਾ ਚਾਹ ਪਾਣੀ ਤੇ ਮੈਨੂੰ ਤਾਂ ਪਾਣੀ ਨਹੀਂ ਮਿਲਦਾ, ਤੂੰ ਭਾਲਦਾ ਚਾਹ।
ਸੱਦ ਤਾਂ ਸਹੀ ਸ਼ੋਰ ਜੀ ਨੂੰ।
ਮੈਂ ਬਾਈ, ਮੇਰੀ ਆਵਾਜ਼ 'ਚ ਤਾਂ ਆਉਂਦਾ ਨਹੀਂ, ਮੈਂ ਤਾਂ ਗਾਲਾਂ ਕੱਢਦਾ।
ਆ ਛੋਰਾ ਓਏ।
ਕਿਹੜਾ ਕੁੱਤਾ ਰਿੰਗੀ ਜਾਂਦਾ ਹੁਣ ਇੱਥੇ ਆ ਕੇ?
ਆ ਤੇਰਾ ਤਾਇਆ ਆਇਆ।
ਤਾਇਆ ਹੋਵੇ ਭਲਾ ਚਾਚਾ ਹੋਵੇ।
ਛੋਰਾ ਮੇਰੇ ਨਾਲ ਪੰਗੇ ਨਾ ਲੈ, ਮੈਂ ਥੌਲਾ ਪਾਉਂ।
ਓਏ ਨਾ ਯਾਰ, ਬਹਿ ਜਾ।
ਹਾਂ।
ਕਦੋਂ ਹਾਂ।
ਇਹ ਹੋਇਆ ਖੱਚਰ ਜਿਹਾ।
ਨਾ ਹਿਸਾਬ ਨਾਲ ਲੈ ਮੈਂ।
ਓ ਨਾ ਯਾਰ, ਲੜੋ ਨਾ।
ਸ਼ੋਰ ਜਣਾ।
ਉਹ ਬੋਰ ਆਇਆ ਇੱਥੋਂ ਦਾ ਤੂੰ।
ਕੱਲ ਜੰਮਿਆ ਜੇ ਹਵਾ ਮਾਰਦਾ।
ਉਹ ਤੇ ਬੁੜਿਆਂ ਨੇ ਨਾਂ ਕਿਹੋ ਜਿਹਾ ਰੱਖਿਆ, ਕੀਚਾ, ਢਿੰਬਰੀ, ਪਾਨਾ, ਪਲਾਸ, ਚਾਬੀ।
ਓਏ ਤੂੰ ਨਾ
ਤੇ ਤੇਰਾ ਨਾਂ ਬੜਾ ਸੋਹਣਾ ਕੱਦੂ, ਸਬਜ਼ੀ ਆ ਤੂੰ।
ਸਬਜ਼ੀ ਤਾਂ ਤੈਨੂੰ ਦੱਸ ਦੂੰਗਾ ਕੀ ਹੁੰਦਾ ਕੱਦੂ।
ਓਏ ਓ ਯਾਰ,
ਮਾਰਿਆ ਨਾ ਤੂੰ। ਖਾਣ ਪੀਣ ਨੂੰ ਲਿਆ, ਤੈਨੂੰ ਪਤਾ ਨਹੀਂ ਤੇਰਾ ਤਾਇਆ ਆ।
ਉੱਠ ਨਹੀਂ ਯਾਰ, ਇਹਨੂੰ ਡਾ ਦੇ ਇੱਥੋਂ।
ਖਾਣ ਪੀਣ ਨੂੰ ਲਿਆ, ਤੇਰਾ ਤਾਇਆ ਆ।
ਖਾਣ ਆ ਬੁੜੇ ਪਤਾ ਨਹੀਂ ਹੁਣ ਕਿੱਧਰੋਂ ਆ ਗਏ। ਕੀਚਾ ਅੱਡ ਤੇ ਢਿੰਬਰੀ ਉਦੋਂ। ਇਹਨਾਂ ਦੀ ਢਿੰਬਰੀ ਪਾਨਾ ਸਾਰਾ ਕੁਝ ਕਸਣ ਵਾਲਾ ਹੁਣ। ਹੁਣ ਕੀ ਕਰੀਏ ਯਾਰ ਇਹਨਾਂ ਦਾ, ਇਹਨਾਂ ਨੂੰ ਭਜਾਈਏ।
ਤੂੰ ਵੀ ਹੁਣ ਹੀ ਆਉਣਾ ਸੀਗਾ।
ਕਿਉਂ ਨੂੰ ਕੀ ਹੋ ਗਿਆ? ਮੈਂ ਤਾਂ ਆਉਣਾ ਹੀ ਸੀ ਫਿਰ।
ਨਹੀਂ।
ਆ ਵੀ ਨਹੀਂ ਸਕਦਾ ਮੈਂ।
ਮੇਰੇ ਬਾਈ, ਮੈਂ ਤਾਂ ਥਾਉਣਾ, ਮੈਂ ਤਾਂ ਨੀਂਦ ਨਹੀਂ ਪੂਰੀ।
ਇੱਥੇ ਸੁੱਤਾ ਦਾ ਪਿਆ ਸੀਗਾ, ਗੇੜੇ ਬੰਦੇ ਸੌਂਦਾ ਸੌਂਦਾ ਲਾਈ ਆ।
ਸੁੱਤੇ ਨੇ ਮੈਨੂੰ ਉਠਾ ਦਿੰਦੇ ਆ 1:30 ਵਜੇ, ਗਾਂ ਦੀ ਸੂਣ ਵਾਲੀ ਆ, ਸਿਆਪਾ ਪਾ ਕੇ ਰੱਖ ਦਿੰਦੇ ਆ। ਜਾ ਬੁੜਿਆ ਜਾ ਵੇਖ ਕੇ ਡੱਕਾ ਨਹੀਂ ਕਰਦੇ ਆ, ਦਿਹਾੜੀਆ ਬਣਾ ਰੱਖਿਆ ਇਹਨਾਂ ਨੇ ਫਰੀ ਦਾ।
ਕਿਉਂ, ਕੀ ਗੱਲ ਆ, ਆਪਣੀ ਕੰਮ ਕਰਦੇ ਇਹ? ਕੋਈ ਨਾ, ਫਿਰ ਅੱਜ ਕਰਦੇ ਆ, ਸ਼ੋਰ ਜੀ ਦਾ ਇੰਜਣ ਬੰਦ ਆ, ਚੱਲ ਕੇ ਖੇਤ।
ਤੇਰਾ ਇੰਜਣ ਬੰਨੂਗਾ, ਕੱਦੂ ਵਰਗਾ ਪਿਆ।
ਕੋਈ ਨਾ, ਅੱਜ ਬੰਦ ਆ, ਕੱਦੂ ਜੀ ਦਾ ਇੰਜਣ ਬੰਨਾਂਗੇ ਅੱਜ।
ਬੰਨ੍ਹਦਾ ਤੂੰ ਇੰਜਣ, ਤੇਰਾ ਡੋਮਰ ਤਾਂ ਜਣੇ ਤੈਨੂੰ ਦੰਦਲ ਪਾ ਦੂਗਾ।
ਕੋਈ ਨਾ, ਮੈਂ ਕਰੂੰ ਹਿਸਾਬ, ਮੇਰੇ ਐ ਕਿਵੇਂ ਪਾੜੂਗਾ?
ਡੰਗਰ ਵਰਗਾ ਪਿਆ ਚੌੜਾ ਉਹ।
ਖੇਤ ਹੀ ਚੱਲ ਦੇਖੀ, ਸੜਦਾ ਤੇ ਗਾਹ ਪਵਾ ਦੂੰ ਮੈਂ ਗਾਹ। ਸਰੋਂ ਚ ਡੋਲੂ ਝੋਟਿਆਂ ਵਾਂਗੂ, ਪਰ ਸਰੋਂ ਤਾਂ ਹੈ ਨਹੀਂ ਨਾ ਸੱਚ, ਕਣਕਾਂ ਬੀਜੀਆਂ। ਕੋਈ ਨਾ, ਕਣਕਾਂ ਵੀ ਵੱਢਤੀਆਂ ਸੱਚ, ਬੀਜੀਆਂ ਤਾਂ ਕਾਹਨੂੰ।
ਤਾਂ ਮੇਰਾ ਡਿਪਰੈਸ਼ਨ ਹੋਇਆ ਵਾ
ਹੋ ਜਾਂਦਾ ਫਿਰ ਇੰਨਾ ਕੁ ਯਾਰ। ਉਹ ਅੱਲਾ ਛੋਰ ਜਿਹਨੇ ਤੁਹਾਡੇ ਨੇ ਦਿਮਾਗ ਚੱਕਤਾ।
ਦਿਮਾਗ ਤਾਂ ਤੇਰਾ ਪਹਿਲਾਂ ਦਾ ਹੈ ਨਹੀਂਗਾ, ਛੋਰ ਨੂੰ ਆਂਦਾ ਫਿਰ ਵੀ।
ਛੋਰ ਜਿਹਨੇ ਚੱਕਿਆ ਥੋੜਾ ਗਧੇੜ ਜਾ ਉਹ ਹੈਗਾ ਥੋੜਾ ਖੂਨ ਉਹ। ਨੂੰ ਜੀ ਬਾ ਲਹੂ ਪੀਣ ਨੂੰ। ਆ ਛੋਰਾ ਲਿਆ ਠੰਡਾ ਏ।
ਲਿਮਕੇ ਦੀ ਤਾਂ ਔਕਾਤ ਨਹੀਂ, ਇਹਨਾਂ ਨੂੰ ਪਾਣੀ ਪਾ ਕੇ ਦੇ ਦਿੰਦੇ ਆ, ਨਾਲੇ ਪਰਤਾਇਆ ਜਾਊਗਾ ਕਦੇ ਪੀਤੇ ਆ ਠੰਡੇ ਕਿ ਨਹੀਂ। ਆ ਜਾ ਹੁਣ।
ਤਾਂ ਇਹਨਾਂ ਦੀ ਹੈ ਨੀ ਗੀ ਦਸਾਂ ਵਾਲੀ ਦੀ, ਰਿਜ਼ਲਟਾਂ ਦੀ ਵੀ।
ਓਏ ਕਦੂਆ, ਟਿਕ ਕੇ ਬਹਿ ਜਾ, ਬੋਲਣਾ ਵਾਲਾ।
ਮੰਗ ਲਿਆ। ਓਏ ਆ ਫੜੋ ਓਏ। ਉਹ ਕਹਿੰਦਾ ਦਸਾਂ ਵਾਲਾ ਪੀਤਾ ਰਿਜ਼ਲਟ।
ਇਹ ਪੀਣਾ ਗੋਲੀ ਵਾਲਾ ਪੱਤਾ। ਮੂੰਹ ਤੇ ਮਰੀ ਨਾ ਤੇਰੇ।
ਉਹ ਤਾਈਆਂ ਦਾ ਉਹ ਤਾਈਆਂ ਦਾ ਖੂਹ ਤੇ ਤਾਸ਼ ਖੇਡਦਾ ਫਿਰਦਾ ਨਾ ਉੱਥੇ।
ਤੂੰ ਕਿਉਂ ਦੇਖ ਲਿਆ ਮੈਨੂੰ?
ਪਤਾ।
ਮਰੀ ਨਾ ਤੇਰੇ, ਮੈਂ ਅਕਸਰ ਛੱਡ ਦੂੰਗਾ ਮੈਂ।
ਉਹ ਮੁਕਤਸਰ ਕਦੇ ਕੋਟ ਵੀ ਟੱਪਿਆ ਤੂੰ ਫਾਟਕ ਦਾ?
ਟੱਪਿਆ ਟੱਪਿਆ ਟੱਪਿਆ, ਰੋਜ਼ ਜਾਂਦਾ ਕੋਟਕਪੂਰੇ।
ਕਦੇ ਕੋਟ ਵਾਲਾ ਫਾਟਕ ਟੱਪਿਆ ਤੂੰ?
ਹਾਂ, 20 ਵਾਰੀ ਲੰਘਦਾ ਮੈਂ ਉੱਥੋਂ ਦੀ।
ਉਹ ਲੋਕਾਂ ਨੂੰ ਹੀ ਸ਼ਿਕਾਈ ਜਾਂਦਾ ਉੱਥੇ, ਕਹਿਣਾ ਕੋਟ ਜਾ ਵੜਿਆ, ਫਾਟਕ ਕਦੇ ਟੱਪਿਆ ਨਹੀਂ। ਉੱਥੇ ਇਹ ਦੇਖ ਕੇ ਇੱਕ ਦੋ ਦੁਕਾਨਾਂ ਕਹਿੰਦਾ ਕੋਟ ਜਾਇਆ।
ਆੜਤੀਆਂ ਦੇ ਰੋਜ਼ ਜਾਣਾ ਤਾਂ ਪੈਸੇ ਲੈਣ ਮੈਂ ਕਿਤੇ ਖਾ ਲਏ ਮੈਂ ਤੇਰੇ।
ਇਹ ਆੜਤੀਏ ਤੁਹਾਡੇ ਪਤਾ ਹੀ ਆ ਕਿਹੜੇ ਆੜਤੀਏ ਆ ਤੁਹਾਡੇ। ਕਿੱਲਾ ਮਰਲਾ, ਕਿੱਲਾ ਵੀ ਕਾਹਦਾ, ਇੱਕ ਮਰਲਾ ਜੀ ਚ ਸਰਜੀ ਦਾ।
ਓਏ ਮੈਂ ਇੱਥੋਂ ਲੱਫੜ ਨਾ ਹਾਲੀ ਓਏ, ਤੂੰ ਲੱਫੜ ਨਾ ਹਾਲੀ। ਪੂਰੇ 10 ਕਿੱਲੇ ਹੜ 10।
ਇੱਕ ਵਿੱਚ ਤੇਰਾ ਹੋਊਗਾ 11ਵਾਂ ਜੀ ਤੇ ਤੈਨੂੰ ਬੰਨਦੇ ਹੋਣਗੇ ਰਾਤ ਨੂੰ।
ਮੈਂ ਇੱਥੋਂ ਤੂੰ ਖਾਣ ਵਾਲੇ 10 ਕਿੱਲੇ ਹੈਗੇ, ਨੌ ਪਸ਼ੂਆਂ ਵਾਲੇ ਇੱਕ ਚ ਵਾਹੀ ਕਰਦੇ, ਨੌ ਪਸ਼ੂਆਂ ਵਾਲੇ ਕਿੱਲੇ ਆ ਸਾਡੇ।
ਓ ਕੱਦੂਆ, ਚੁੱਪ ਕਰ ਜਾ।
ਉਹ ਪਤਾ ਹੀ ਆ ਤੇਰਾ ਜੀ।
ਹਾਂ, ਉਹ ਦੱਸ, ਤੂੰ ਔਖਾ ਹੀ ਹੋਈ ਜਾਣਾ ਛੁਰਾ ਓਏ।
ਓ ਲੜ, ਓ ਲੜੋ ਨਾ, ਓ ਲੜੋ ਨਾ, ਓ ਲੜੋ ਨਾ।
ਛੁਰਾ, ਤੂੰ ਔਖਾ ਹੀ ਹੋਈ ਜਾਣਾ, ਦੱਸਾਂ ਔਖਾ ਹੀ ਹੋਈ ਜਾਣਾ ਤੂੰ।
ਦੱਸਾਂਗੇ ਸਰਜੂ ਨੂੰ ਪਾਸੇ ਲੜੂਗਾ।
ਮਾਂ ਤੇ ਤੂੰ ਐਵੇਂ ਓਏ ਇਹਨੂੰ ਤੋੜ ਤੇ।
ਓਏ ਉੱਠ ਜਾ ਓਏ।
ਇਹਦਾ ਢਿੰਬਰਾ ਢੁੰਬਰਾ ਹੈ, ਪਤਾ ਨਹੀਂ ਕਿੱਧਰ ਜਾਊਗਾ ਮਰ ਜੀਏ।
ਓ ਤੂੰ ਮੇਰਾ ਫੇਰ ਨਾ ਲੈ ਗਿਆ ਓਏ।
ਉਹ ਕਿਹੜਾ ਢਿੰਬਰਾ ਢੁੰਬਰਾ ਹੈ ਇਹ?
ਓਏ ਫੇਰ ਤੂੰ ਮੇਰੇ ਨਾਲ ਉਹ ਨਾ ਕੀਚਾ ਕੀਚਾ।
ਉਹ ਸੱਚ ਇਹਦਾ ਉਹ ਕੀਚਾ ਬਗੀਚਾ ਜਿਹੜਾ ਮਰਜ਼ੀ ਹੋਵੇ, ਵਿੱਚ ਕੀ ਆ, ਇਹ ਕੱਖ ਹੈ ਨਹੀਂ।
ਚੱਲ ਤੂੰ
ਉਹ ਤਾਂ ਵਾੜੇ ਦੇ ਆਪੜਾ ਹੁਣ ਮੈਂ ਭਰਾ ਲਿਆ।
ਕਰੇ, ਚੱਲ ਘਰੇ ਉੱਠ ਜਾ। ਨਾ ਬੋਲਿਆ ਕਰ ਤੂੰ, ਨਾ ਬੋਲਿਆ ਕਰ।
ਉਹ ਮੁਸ਼ਕਿਲ ਕਾਲੇ ਜਿਹੇ ਨੂੰ ਅਕਲ ਵੀ ਹੈ ਨਹੀਂ ਇੰਨੀ, ਬੋਤਲ ਦੇ ਮੂੰਹ ਲਾਈ ਜਾਂਦਾ ਬੋਤਲ ਨੂੰ।
ਓ ਤੈਨੂੰ ਬੋਲਣ ਦੀ ਅਕਲ ਨਹੀਂ।
ਪੰਗੇ ਨਾ ਲੈ ਅੜੀ, ਮੈਂ ਸਿਰ ਚ ਮਾਰੂ ਬੋਤਲ ਤੇਰੇ।
ਓ ਆ ਜਾ ਯਾਰ, ਤੂੰ ਕੱਦਾ ਛੱਡ ਕੇ ਆਉਣਾ।
ਉਰਾ ਉਰਾ ਅੱਛਾ, ਗੁੱਸਾ ਕਿਉਂ ਕਰਦਾ ਨਾ, ਤੈਨੂੰ ਜਾਦੂ ਦਿਖਾਵਾਂ ਓਏ ਇੱਕ ਮਿੰਟ।
ਚੱਲ ਵੀ।
ਆਹ ਬੋਤਲ 'ਚ ਦੇਖ, ਬੋਤਲ 'ਚ ਕਿਤੇ ਮੋਰੀ ਮਾਰੀ ਤਾਂ ਨਹੀਂ ਹੈ?
ਨਾ।
ਇਹ 'ਚ ਪਾਈ ਦਾ ਪਾਣੀ ਫਿਰਦਾ, ਤੂੰ ਕਹਿੰਦੀ ਲਮਕਾ ਸ਼ਰਾ। ਆ ਦੇਖ, ਦੇਖ ਲੈ, ਕੋਈ ਬੋਤਲ 'ਚ ਮੋਰੀ ਮਾਰੀ ਤਾਂ ਹੈ ਨੀ ਗੀ?
ਨਹੀਂ।
ਮੈਂ ਇੱਕ ਜਾਦੂ ਦਿਖਾਉਣਾ, ਇਹ 'ਚ ਠੋਲੂ ਤਾਂ ਨਹੀਂ ਵੜਦਾ ਕਿਤੋਂ ਦੀ 2 ਰੁਪਈਆਂ ਦਾ?
ਨਾ।
ਮੈਂ ਵੜ ਕੇ ਦਿਖਾਵਾਂ?
ਉਹ ਚੱਲ, ਸਾਡੀ ਬੋਤਲ ਖਰਾਬ ਕਰੇਗਾ।
ਨਹੀਂ ਕਰਦਾ ਕਿ ਮੈਂ ਤੈਨੂੰ ਜਾਦੂ ਦਿਖਾਉਣਾ, ਠੋਲੂ ਠੋਲੂ ਵਾੜ ਕੇ ਦਿਖਾਉਣਾ।
ਓ ਚੱਲ ਤੂੰ ਕੱਦੂਆ ਵੇਖ ਲੈ, ਚੱਲ।
ਇੱਥੇ ਖੜ, ਇੱਥੇ ਤੈਨੂੰ ਮੈਂ। ਅੱਛਾ, 2 ਰੁਪਈਆਂ ਦਾ ਠੋਲੂ ਆ।
ਦਿਖਾ ਦਿਖਾ।
ਇੱਥੇ ਖੜ ਜਾ, ਕਿੱਧਰ ਗਿਆ ਯਾਰ? ਇੱਥੇ ਲਿਆਇਆ ਸੀ ਮੈਂ।
ਜੇ ਨਾ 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 ਕੁਛ ਹੋਇਆ ਤੇਰੇ ਵੱਜਦੀਆਂ ਵੇਖੀ ਹੁਣ। ਆਹ ਸਾਈਕਲ ਆ ਵੀ ਟੁੱਟ ਟੁੱਟ ਕੇ ਜਾਊਗਾ।
ਆ ਦੇਖ, 2 ਰੁਪਈਆਂ ਦਾ ਠੋਲੂ, ਇਹਦੇ ਵਿੱਚ ਤਾਂ ਨਹੀਂ ਪੈਂਦਾ ਇੱਥੋਂ ਦੀ।
ਔਕਾਤ ਤੇਰੀ ਦੋਵਾਂ ਵਾਲੀ ਆ ਭਲਾ, ਜਿਹੜਾ ਰੁਪਈਏ ਦਾ ਭਲਾ ਭਲਾ ਨੋਟ ਤਾਂ ਤੇਰੇ ਕੋਲ ਹੁੰਦੇ ਨਹੀਂ, ਢਾਲੇ ਹੁੰਦੇ ਆ।
ਮੈਂ ਤੈਨੂੰ ਜਾਦੂ ਦਿਖਾਉਣਾ, ਪੈਸੇ ਮੇਰੇ ਕੋਲੇ ਬਹੁਤ ਆ, 200 ਰੁਪਈਆ ਜੇਬ 'ਚ ਮੇਰੇ।
ਦਿਖਾਈ।
ਦਿਖਾ ਦੂੰਗਾ ਤੈਨੂੰ ਮੈਂ, ਫੇਰ ਦਿਖਾਊਂਗਾ ਤੈਨੂੰ, ਹੁਣ ਹੁਣ ਨਹੀਂ ਦਿਖਾਉਣਾ।
ਉਹ ਪਤਾ ਹੀ ਆ ਕਿਹੜਾ 200 ਆ।
ਮੈਂ ਤੈਨੂੰ ਦਿਖਾਊਂਗਾ, ਤੈਨੂੰ ਬਾਅਦ ਚ ਦਿਖਾਊਂਗਾ।
ਤਾਂ ਦੀ ਡੱਬੀ ਸਾਈਕਲ ਦੇ ਝੋਲੇ ਜਿਹੇ 'ਚ ਰੱਖੀ ਬੈਠਾ ਹੁੰਦਾ।
ਮੈਂ ਇੱਥੋਂ ਤੂੰ ਖਾਣ ਵਾਲਾ ਹੀ ਹੈ ਨਹੀਂ ਕਿ ਉੱਥੇ ਅੱਜ ਇੱਥੋਂ ਦੀ ਵੜਦਾ ਤਾਂ ਨਹੀਂ 2 ਰੁਪਈਏ ਦਾ ਠੋਲੂ।
ਵੇਖ ਕੱਦੂਆ, ਵੇਖ।
ਹੋਰ ਕਿਤੇ ਤਾਂ ਵੀ ਮੋਰੀ ਮਾਰੀ ਹੈ ਨਹੀਂ, ਇਹਨੇ ਨਹੀਂ ਵੜਦਾ।
ਨਾ।
ਮੈਂ ਦਿਖਾਉਣਾ ਇੱਕ ਮਿੰਟ। ਆ ਦੇਖ, ਇਹਦੇ ਵਿੱਚ ਦੇਖ, 2 ਰੁਪਈਆਂ ਦਾ ਠੋਲੂ। ਉਹ ਦੇਖ, ਉਹ ਸੌਰੀ ਦੇ ਬੋਤਲ ਹੀ ਡਿੱਗ ਪਈ। ਆ ਦੇਖ, ਇਹਦੇ ਵਿੱਚ ਆ 2 ਰੁਪਈਆਂ ਦਾ ਠੋਲੂ, ਦੇਖ। ਆ ਆ ਕੱਖ ਮੀਚ ਕੇ ਦੇਖ ਥੱਲੇ ਮੂੰਹ ਕਰਕੇ ਜਮਾ।
ਇਹ ਤਾਂ ਬੁੜੇ ਮਾਰਤੇ ਸੀਗੇ।
ਓ ਚੱਲ ਕੋਈ ਨਹੀਂ ਕੱਦੂਆ, ਕੋਈ ਨਹੀਂ।
ਤੂੰ ਹੀ ਪੰਗੇ ਲੈਣਾ ਫੁੱਦੂ, ਜਾ ਘਰੇ ਉੱਠ ਜਾ, ਉਹਦੀ ਖਾ ਲੈ।
ਉਹ ਤੇਰਾ ਕੀਚਾ ਕੈਂਚਾ ਕੂਚਾ ਜਾਂ ਬਗਾੜ ਦੂੰ।
ਜਾ ਬਸ ਆ ਲੈ ਆ, ਕੱਲਾ ਪਾਣੀ ਆ ਕਿ ਮੈਂ ਲਿਆ ਲੜਕਾ।
ਚੱਲ ਕੀ ਆ ਜਾ ਜੀ,
ਇਹ ਤੁਰ ਜਾ, ਜਾ
ਪਾਣੀ ਆਹ
ਆ ਜਾ ਕੱਦੂਆ, ਆ ਜਾ।
ਤੁਰ ਜਾ,
ਕਹਿੰਦੇ 20 ਵਾਲਾ ਪੀਤਾ ਨਹੀਂ, ਮਾਰਦੇ ਆ ਗੱਲਾਂ।
ਜਾ ਤੁਰ ਜਾ।
ਚੱਲ ਕੱਦੂ ਤੂੰ ਚੱਲ ਘਰੇ। ਉਹ ਤੂੰ ਵੀ ਕੀਚਿਆ ਗੁੱਸਾ ਨਾ ਕਰਿਆ ਕਰ ਓਏ।
ਉਹ ਫੋਲੂ ਜਾ ਆਪਾਂ ਉਹ ਨਹੀਂ ਪਰ ਛੋੜ ਜਾ ਯਾਰ, ਐਵੇਂ ਪੰਗੇ ਲਈ ਜਾਂਦਾ ਥੋੜਾ ਸ਼ੋਰ ਜਿਹਾ, ਮੈਂ ਥੌਲਾ ਪਾਉਂ। ਮੇਰੀ ਗੱਲ, ਤੇਰੇ ਨਾਲ ਬਾਵਾ ਠੱਠ ਕਰਦੇ ਲੱਗਦੇ ਆ ਤੈਨੂੰ ਇਹ। ਰੋਟੀ ਪਾਣੀ ਦਿੰਦੇ ਆ ਕਿ ਨਹੀਂ ਦਿੰਦੇ?
ਲੰਗੇ ਡਾਂਗੀ ਦੇ ਦਿੰਦੇ ਹੀ ਆ।
ਇਹ ਖੇਤ ਚੱਲ ਕੇ ਕੁੱਟ ਕੇ ਇੰਜਣ ਬੰਨਦੇ ਇਹਦਾ।
ਇੰਜਣ ਯਾਰ, ਮੈਂ ਨਾ ਤੇਰੇ ਨਾਲ ਹੱਡ ਗੋਡੇ ਥੋੜੇ ਡੰਗਣ ਵਰਗਾ ਪਿਆ ਉਹ।
ਮੈਂ ਮੈਂ ਸੜਦਾ ਦੇਖੀ ਇਹਦੇ, ਮੈਂ ਸੜਦਾ ਦੇਖੀ ਇਹਨੂੰ ਕਿਹੜਾ ਖੇਤ ਚੱਲਦੇ ਆ ਜਾ। ਓਏ ਕੱਦੂ, ਓਏ ਕੱਦੂ ਪੋਤਾ ਹੀ
ਕੱਦੂ ਐ ਨਾਲ ਲੈਣਾ ਜਿਵੇਂ
ਚੱਲ ਗੁੱਸਾ ਕਰ ਕਰਦਾ ਕਿ ਆਇਆ ਖੇਤ ਚੱਲ ਕੇ
ਖੇਤ ਕਿਹੜਾ ਤੇਰਾ, ਸਾਡਾ ਹੀ ਖੇਤ ਆ ਭਰਾਵਾ।
ਦਿਖਾ ਤਾਂ ਲਿਆ ਫਿਰ, ਤੂੰ ਦਿਖਾ ਤਾਂ ਲਿਆ।
ਤੇਰਾ ਮਰਲਾ ਤਾਂ ਹੈ ਨਹੀਂ, ਉਹ ਸਾਡੇ ਹੀ ਕਿੱਲੇ ਆ।
ਮੈਂ ਕਹੂੰਗਾ ਵੀ ਸਾਡਾ ਗਾ ਉਹ, ਦਿਖਾ ਤਾਂ ਲਿਆ, ਦਿਖਾਉਣ ਦਾ ਤੇਰੇ ਕੋਲ ਦੱਸਦਾ ਤਾਂ ਨਹੀਂ।
ਦੇ ਦੇਖ ਇਹਨੂੰ,
ਓਏ ਕੱਦੂ ਆ ਜਾ, ਦਿਖਾ ਲਿਆ ਤੇਰਾ ਤਾਇਆ ਫੇਰ ਵੀ।
ਆ ਚੱਲ ਕੇ ਬਾਈ, ਤੂੰ ਵੀ ਚੱਲ ਯਾਰ ਨਾਲ, ਆ ਚੱਲ।
ਉਹ ਖੇਤ ਤਾਂ ਇਹਨੇ ਤਾਂ ਦੇਖਣਾ, ਇਹਨਾਂ ਦੇ ਮਰਲਾ ਇਹਨੂੰ ਪਤਾ ਨਹੀਂ ਖੇਤ ਕਿਵੇਂ ਹੁੰਦੇ ਆ।
ਆ ਯਾਰ ਮੈਂ ਤਾਂ ਕਦੇ ਦੇਖੀ ਨਹੀਂ ਆ, ਮੇਰੀਆਂ ਚੱਪਲਾਂ ਵੀ ਖਿਲਾਰਤੀਆਂ।
ਉਹੀ ਗੱਪ ਰੋੜੀ ਗਿਆ ਉਦੋਂ ਆੜਤੀ ਉੜਤੀ ਵਾਲੇ ਵੀ।
ਮੈਂ ਤਾਂ ਭਰਾਵਾ ਕਦੇ ਦੇਖਿਆ ਵੀ ਨਹੀਂ, ਮੇਰੀ ਚੱਪਲ ਸੱਟਤੀ ਯਾਰ ਦੂਜੀ ਵੀ।
ਫਿਰ ਉਦੋਂ ਕੀ ਗੱਲ 16 ਕਿੱਲੇ 17 ਕਿੱਲੇ ਕਰਦਾ ਸੀ।
ਆ ਕਤੀੜ ਲੈ ਗਿਆ ਨਾ, ਕੱਦੂ ਦਾ ਰੱਖਿਆ ਇਹ।
ਹੁਣ ਮੇਰੀ ਚੱਪਲ ਵੀ ਗਵਾਤੀ।
ਕੱਦੂ ਤੂੰ ਗੰਦਾ ਹੀ ਗਜਾ ਕਤੀੜ ਓਏ।
ਗੰਦਾ ਇਹਦੇ ਵਾਸਤੇ ਵਰਗੇ ਹੀ ਗਜਾਇਆਗਾ।
ਕਿੱਥੇ ਸੱਟਤੀ ਚੱਪਲ ਮੇਰੀ?
ਓਏ ਅੰਨੇ ਆ ਜਾਓ ਕੀ ਪਈ ਹੈ ਚੱਪਲ।
ਅੰਨਾ ਨਾ ਕਹਿ ਮੈਨੂੰ।
ਮੈਂ ਤਾਂ ਲੱਗਦਾ ਤੇਰੇ ਕੋਲ ਇਲਾਜ ਕਰਾਉਣ ਵਾਸਤੇ ਵੀ ਪੈਸੇ ਹੈ ਨਹੀਂ। ਮੈਂ ਤਾਂ ਲੱਗਦਾ ਇਲਾਜ ਵਾਸਤੇ ਪੈਸੇ ਵੀ ਹੈ ਨਹੀਂ ਤੇਰੇ ਕੋਲ।
ਪੈਸਿਆਂ ਦੀ ਗੱਲ ਤੂੰ ਛੱਡ ਦੇ, ਪੈਸੇ ਬਹੁਤ ਆ ਮੇਰੇ ਕੋਲ। ਹਾਂ, ਪੈਸਿਆਂ ਵਾਲੀ ਨਾ ਹਵਾ ਵਾਰੀ।
ਕੱਦੂਆ ਤੂੰ ਲੈ ਗਿਆ ਮੇਰੀ ਲੱਤ।
ਆਪਾਂ ਤਾਂ ਇਹ ਜਿਹੜੇ 2 ਰੁਪਏ ਵਾਲੇ ਜਾਦੂ ਤੇਰੇ।
ਹਾਂ ਆ ਜਾ ਟਿੰਬਰੀ ਚੱਲ ਗਏ
ਢਿੰਬਰੀ ਦਾ ਤੂੰ ਕੀ ਕਰਾਉਣਾ?
ਯਾਰ, ਆ ਜਾ ਯਾਰ। ਨਹੀਂ ਯਾਰ, ਇਹਦਾ ਕੀ ਪਤਾ ਮੇਰੇ ਮਾਰੇ ਯਾਰ। ਆਇਆ ਚੱਲ ਗਏ।
ਸਿੱਟਣੀਆਂ ਤਾਂ ਇਹਦੇ ਹੁਣ ਵੀ ਆ।
ਆ ਜਾ, ਆ ਜਾ, ਚਾਰ ਨਹੀਂ ਦਾ।
ਭਲਾ ਢਿੰਬਰੀ ਨੂੰ ਲਿਆਵੇ, ਭਲਾ ਡਿੰਬਰੀ ਨੂੰ ਲਿਆਵੇ। ਦੇਖੀ ਚੱਲੀ ਹੁਣ ਇਹਦਾ ਕੀ ਚੱਲ।
ਆ ਜਾ ਸ਼ਰਾ।
ਆ ਗਿਆ, ਆ ਗਿਆ, ਤੁਸੀਂ ਚੱਲੋ। ਇਹ ਬੁੜੀ ਵੀ ਕੁੱਟਣੇ ਪਾਉਣੇ ਨੇ। ਇਹ ਕਹੋ ਚੱਲਿਆ ਤਾਂ ਮੇਰੇ ਨਾਲ ਦਾ ਹੀ ਆ। ਹੁਣ ਇਹਨੂੰ ਕਵਾਂਗੇ, ਚਲੋ ਉਹਨੂੰ ਐਂ ਕਰਾਂਗੇ, ਦਿਹਾੜੀ ਚੱਲ ਆ ਜੀ ਭਗਤਾ ਦਾ ਟਿੰਬਰਾ ਟਿੰਬਰਾ ਕਿਹੜਾ ਹੈ ਟਿੰਬਰਾ ਟੁੰਬਰਾ ਆਹ ਦੇਖੀ ਤੇ। ਉਹ ਚਲੋ ਬੁੜੇ ਭੱਜੋ,
ਭੱਜਣ ਨੂੰ ਇੱਥੇ ਰੋਨਾਲਡੋ ਆ।
ਭੱਜਦੇ ਆ ਕਿ ਨਹੀਂ?
ਓਏ ਨਾ ਕੱਦੂਆ ਨਾ,
ਲੱਫੜ ਵੀ ਖਾਓਗੇ।
ਤੂੰ ਕੱਦੂਆ ਦੋ ਦੋ ਹੱਥ ਕਰ ਹੀ ਲੈ।
ਉਹ ਚਲੋ ਤੁਰ ਪਾ ਤੂੰ।
ਚੱਲ
ਚੱਲ ਕੱਦੂਆ ਚੱਲ।
ਲੈ।
ਹਾਂ ਜਿੰਦਰਾ ਬੋਲ।
ਲੈ।
ਇਹ ਨਾਲ ਲੱਗੀ ਤੇਰੇ ਚਾਚੇ ਦੇ।
ਇਹ ਤਾਂ ਦਿਹਾੜੀ ਰੱਖਿਆ, ਨਵਾਂ ਹੀ ਆਇਆ ਬੰਦਾ ਕੱਲ।
ਤੂੰ ਸੁਣਾਉਣਾ ਨਹੀਂ ਕਿਤੇ ਸੱਟ ਲਿਆ ਆਪਾਂ ਨੂੰ ਕਿ ਕੁੱਟ ਗਏ ਇਹਨੂੰ।
ਉਹ ਜਿਹੀ ਆ ਇਹ।
ਤੰਗ ਕਰੀ ਜਾਂਦਾ ਤੈਨੂੰ।
ਪੂਰਾ। ਇਹਨੂੰ ਦੇਖੀ ਪਿਆ ਕੇ ਮੈਂ ਪਾ ਲਿਮਕੇ ਵਾਲੇ ਚ ਪਾਣੀ, ਕਹਿੰਦਾ ਲਿਮਕਾ ਬਹੁਤ ਸਵਾਦ।
ਕਮਲਾ ਹੀ ਹੈ ਨਾ ਫਿਰ ਤਾਂ, ਸਿੱਟ ਕੇ ਦੇ।
ਵਾਧੂ। ਉਹ ਦਿਹਾੜੀਏ।
ਦਿਹਾੜੀ ਵਾਲਾ ਕਹੇ ਸ਼ੁਰੂ ਮੈਂ ਮੂੰਹ ਕੁੱਟ, ਦੇਖ ਲੈ ਕੀ ਕਹਿੰਦਾ ਛੋਟਾ ਸ਼ੋਰ ਜਾ।
ਮੈਂ ਤੈਨੂੰ ਪਹਿਲਾਂ ਹੀ ਆਖਿਆ ਸੀ ਨਾ ਪੰਗੇ ਲੈ ਉਹਦੇ ਨਾਲ। ਉਹ ਤਾਂ ਉਰੇ ਦਾ ਜਾ, ਉਹਨੂੰ ਕਦੂਆ, ਚੁੱਪ ਕਰ ਜਾ। ਉਰੇ ਦਾ ਜਾ ਕਿਹੜਾ ਤੂੰ।
ਚੱਲ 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 ਚੱਲ।
ਓਏ ਕੱਦੂਆ।
ਪਹਿਲਾਂ ਆ ਪਤਾ ਨਹੀਂ ਚੱਕ
ਕੀ ਦਾ ਆਇਆ ਓਏ, ਦੱਸਦਾ ਮੇਰੇ ਬੇਲੀ ਦੇ ਮਾਰਦਾ।
ਮਾਰਦਾ।
ਓਏ ਓਏ ਓਏ, ਸਿੰਦੇ ਕੀ ਆਇਆ ਓਏ? ਮੈਂ ਤਾਂ ਓਏ ਨਾ ਆ ਚੱਲ ਓਏ। ਓ ਜਿੰਦਰਾ, ਓਏ ਆ ਜਾ ਓਏ, ਜਾਣ ਦੇ ਦੋਗਲਾ ਪੰਜ ਸੋਨਾ ਓਏ।
ਤੇਰੇ ਡਲੇ ਮਾਰੀ ਜਾਂਦਾ।
ਆ ਖੱਚਾ ਹੀ ਏ ਆ ਲੀਰੇ।
ਫੜ ਫੜ ਫੜ।
ਆ ਜਾਣ ਦੇ ਯਾਰ।
ਉਹ ਨਹੀਂ, ਇਹ ਬੁੜੇ ਨੂੰ ਕੁੱਟਣਾ।
ਓ ਛੱਡ ਪਰਾਂ ਯਾਰ, ਓ ਛੱਡ ਪਰਾਂ।
ਮਾਰਦਾ ਇਹ ਡਲੇ ਓਏ।
ਰਹਿਣ ਦੇ।
ਮੁੰਡਾ ਵਾ ਉਹਦਾ।
ਐਵੇਂ।
ਨਹੀਂ ਨਹੀਂ, ਫੜ ਲੈ ਇਹਨੂੰ।
ਓਏ ਇਹਦੀ ਅੱਗੇ ਲੱਤ ਟੁੱਟੀ ਪਈ ਆ ਭਰਾਵਾ, ਰਹਿਣ ਦੇ।
ਘਰੋਂ ਵੀ।